ਸੋਈ ਪੁਰਖ ਧੰਨ ਕਰਤਾ, ਕਾਰਨ ਕਰਤਾਰ ਕਰਨ ਸਮਰੱਥੋ। ਸਤਿਗੁਰ ਧੰਨ ਨਾਨਕ ਮਸਤਕ ਤੁਮ ਧਰਿਓ ਜਿਨ ਹੱਥੋ। ਤੈਂ ਧਰਿਓ ਮਸਤਕ ਹੱਥ ਸਹਿਜ ਅਮਿਓ ਵੁਠੋ ਛੱਜ। ਤੈਂ ਧਰਿਓ ਮਸਤਕ ਹੱਥ ਸਹਿਜ ਅਮਿਓ ਵੁਠੋ ਛੱਜ। ਸੁਰ ਨਰ ਗਣ ਮੁਨ ਬੋਹਿਓ ਅਗਾਜ, ਮਾਰਿਓ ਕੰਟਕ ਕਾਲ ਗਰਜ। ਧਾਵਤ ਲਿਓ ਬਰਜ, ਪੰਚ ਭੂਤ ਏਕ ਘਰ ਰਾਖ ਲੇ ਸਮਝ। ਜਗ ਜਿਤੋ ਗੁਰ ਪ੍ਰਸਾਦ ਖੇਲੈ ਸਮਤ ਸਾਰ। ਜਗ ਜਿਤੋ ਗੁਰਦੁਆਰ ਖੇਲੈ ਸਮਤ ਸਾਰ। ਰਤ ਉਨ ਮਨ ਲਿਵ ਰਖ ਨਿਰੰਕਾਰ, ਕਉ ਕੀਰਤ ਕਲ ਸਹਾਰ। ਸਪਤ ਦੀਪ ਮਝਾਰ, ਲਹਿਣਾ ਜਗਤ ਗੁਰ ਪਰਸ ਮੁਰਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ। ਕਲਯੁਗ ਕੇ ਅਵਤਾਰ, ਨਾਮ ਕੇ ਬੋਹਿਤ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਜਾਗਤ ਜੋਤ ਤਖਤ ਚਵਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੋਤ ਬੰਦਨ ਅਨੇਕ ਵਾਰ। ਗੁਰੂ ਪਾਤਸ਼ਾਹ ਜੀ ਕੀ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਜੋ ਆਪ ਜੀ ਨੇ ਭਾਈ ਸਾਹਿਬ ਦੀ ਮਿੱਠੀ ਬਾਣੀ ਮੁਖਾਰਬਿੰਦ ਤੋਂ ਉਹਨਾਂ ਦੇ ਮੁੱਖਵਾਕ ਸਰਵਣ ਕੀਤਾ ਹੈ, ਇਹ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਤਕਰੀਬਨ ਢਾਈ ਵਜੇ ਇਸ ਅਸਥਾਨ ਜਿੱਥੇ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਸਹਿਤ ਅਨੇਕਾਂ ਸਿੰਘਾਂ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਇਸ ਅਸਥਾਨ ਤੇ ਪ੍ਰਕਾਸ਼ਮਾਨ ਹੁੰਦਿਆਂ ਸਾਹਿਬ ਤਕਰੀਬਨ ਢਾਈ ਵਜੇ ਕੁੱਲ ਲੁਕਾਈ ਹਿਤ ਮੁੱਖਵਾਕ ਬਖਸ਼ਦੇ ਨੇ। ਇਹ ਮੁਖਵਾਕ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਪੰਜਵੀਂ ਜੋਤ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਸੂਹੀ ਰਾਗ ਵਿੱਚ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਇਕੱਤੀ ਉੱਤੇ ਸੁਭਾਇਮਾਨ ਹੈ। ਪਾਤਸ਼ਾਹ ਸ਼ੁਰੂਆਤ ਕਰਦੇ ਨੇ, ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ। ਸਾਹਿਬ ਕਹਿੰਦੇ ਨੇ ਹਰੀ ਦੇ ਨਾਮ ਦਾ ਰੰਗ ਹੀ ਅਸਲ ਰੰਗ ਹੈ। ਅਰੇ ਐਸਾ ਗੂੜ੍ਹਾ ਰੰਗ ਹੈ, ਜੇ ਕਿਤੇ ਕਿਸੇ ਤੇ ਚੜ੍ਹ ਜਾਵੇ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ, ਫਿਰ ਇਹ ਉਤਰਦਾ ਨਹੀਂ, ਲਹਿੰਦਾ ਨਹੀਂ। ਇਹ ਪੱਕਾ ਮਜੀਠ ਵਰਗਾ ਪੱਕਾ ਰੰਗ ਰੰਗ ਹੈ ਔਰ ਇਹ ਸਦੈਵ ਸਦਾ ਕਾਇਮ ਰਹਿਣ ਵਾਲਾ ਰੰਗ ਹੈ। ਨਾਮ ਦਾ ਰੰਗ, ਪਰਮੇਸ਼ਰ ਦਾ ਰੰਗ, ਪਰਮੇਸ਼ਰ ਦੀ ਬਾਣੀ ਦਾ ਰੰਗ, ਇਹ ਰੰਗ ਹਮੇਸ਼ਾ ਸਦੈਵ ਸਾਡੀ ਰੱਖਿਆ ਕਰਨ ਵਾਲਾ, ਸਦੈਵ ਸਾਡਾ ਸਾਥ ਨਿਭਣ ਵਾਲਾ, ਨਿਭਾਉਣ ਵਾਲਾ ਔਰ ਸਭ ਤੋਂ ਵੱਡੀ ਗੱਲ ਪ੍ਰੇਮ ਪ੍ਰਦਾਨ ਕਰਨ ਵਾਲਾ ਇਹ ਰੰਗ ਹੈ। ਮਹਾਰਾਜ ਕਹਿੰਦੇ, ਗੁਰ ਤੁਠੈ ਹਰ ਰੰਗ ਚਾੜਿਆ ਫਿਰ ਬਹੁੜ ਨਾ ਹੋਵੀ ਭੰਗ। ਜੇ ਪਾਤਸ਼ਾਹ ਤਰੁੱਠ ਪੈਣ, ਕਿਰਪਾ ਦੇ ਘਰ ਵਿੱਚ ਆ ਜਾਣ, ਮਹਾਰਾਜ ਸਾਡੇ ਤੇ ਦਇਆਵਾਨ ਹੋ ਜਾਣ, ਸਾਡੀਆਂ ਅਰਦਾਸਾਂ ਸੁਣ ਲੈਣ, ਤਾਂ ਇਹ ਰੰਗ ਪਾਤਸ਼ਾਹ ਸਾਡੇ ਉੱਤੇ ਚਾੜ੍ਹ ਸਕਦੇ ਨੇ, ਤਾਂ ਇਹ ਕਿਰਪਾ ਸਾਡੇ ਤੇ ਹੋ ਸਕਦੀ ਹੈ। ਔਰ ਫਿਰ ਉਸ ਤੋਂ ਬਾਅਦ ਇਹ ਜੋ ਰੰਗ ਹੈ, ਇਸ ਦਾ ਤੋਟਾ ਕਦੇ ਨਹੀਂ ਆ ਸਕਦਾ, ਇਸ ਦੀ ਕਾਟ ਕਦੇ ਨਹੀਂ ਹੋ ਸਕਦੀ ਔਰ ਨਾ ਹੀ ਇਹ ਨਾਸ਼ਵੰਤ ਹੈ, ਇਹ ਨਾਸ਼ ਵੀ ਨਹੀਂ ਹੋ ਸਕਦਾ, ਹਮੇਸ਼ਾ ਸਾਡੇ ਅੰਗ ਸੰਗ ਰਹੇਗਾ। ਮੇਰੇ ਮਨ ਹਰ ਰਾਮ ਨਾਮ ਕਰ ਰੰਗ। ਮਹਾਰਾਜ ਹੁਣ ਮਨ ਨੂੰ ਸੰਬੋਧਨ ਕਰਦੇ ਨੇ, ਮਨ ਨੂੰ ਤਾਕੀਦ ਕਰਦੇ ਨੇ ਕਿ ਹੇ ਮਨਾ, ਹੇ ਮੇਰੇ ਮਨ, ਆਪਣੇ ਮਨ ਦੇ ਨੂੰ ਸੰਬੋਧਨ ਕਰਕੇ ਪਾਤਸ਼ਾਹ ਕਹਿੰਦੇ ਨੇ ਕਿ ਤੂੰ ਪਰਮੇਸ਼ਰ ਪਰਮਾਤਮਾ ਦੇ ਪਿਆਰ ਵਾਲੇ ਰੰਗ ਵਿੱਚ ਰੰਗ, ਆਪਣੇ ਆਪ ਨੂੰ ਜਿਹੜੇ ਤੂੰ ਸੰਸਾਰਿਕ ਰੰਗਾਂ ਵਿੱਚ ਰੰਗਿਆ ਹੋਇਆ ਉਸ ਨੂੰ ਛੱਡ ਕੇ ਪਰਮੇਸ਼ਰ ਅਕਾਲ ਪੁਰਖ ਦੇ ਰੰਗ ਦੇ ਵਿੱਚ ਆਪਣੇ ਆਪ ਨੂੰ ਰੰਗ। ਗੁਰ ਤੁਠੇ ਹਰ ਉਪਦੇਸਿਆ ਹਰ ਭੇਟਿਆ ਰਾਉ ਨਿਸੰਗ। ਪਾਤਸ਼ਾਹ ਕਹਿੰਦੇ ਨੇ ਜਦੋਂ ਗੁਰੂ ਤਰੁੱਠ ਪਵੇ, ਗੁਰੂ ਵਿਚੋਲਾ ਬਣ ਜਾਵੇ, ਗੁਰੂ ਸਾਡੀ ਬਾਂਹ ਫੜ ਕੇ ਪਰਮੇਸ਼ਰ ਅਕਾਲ ਪੁਰਖ ਨੂੰ ਬਾਂਹ ਫੜਾਉਣ ਲਈ ਤਿਆਰ ਹੋ ਜਾਵੇ, ਤਾਂ ਉਹ ਪਰਮੇਸ਼ਰ ਇਸ ਉਪਦੇਸ਼ ਦੇ ਵਿੱਚ ਸਾਨੂੰ ਦੇ ਸਕਦਾ ਹੈ, ਇਹ ਉਪਦੇਸ਼ ਸਾਨੂੰ ਬਖਸ਼ ਸਕਦਾ ਹੈ। ਕਿਹੜਾ ਉਪਦੇਸ਼? ਕਿਹੜਾ ਕਿ, ਕਿ ਹਰੀ ਜਿਹੜਾ ਪਰਮੇਸ਼ਰ ਅਕਾਲ ਪੁਰਖ ਸਭ ਤੋਂ ਉੱਤੇ ਹੈ, ਉਸ ਦੀ ਭੇਟ ਸਾਨੂੰ ਮਿਲ ਸਕਦੀ ਹੈ, ਉਸ ਦਾ ਮਿਲਾਪ ਸਾਨੂੰ ਮਿਲ ਸਕਦਾ ਹੈ, ਉਸ ਦਾ ਸੰਜੋਗ ਸਾਡੇ ਨਾਲ ਬਣ ਸਕਦਾ ਹੈ। ਲੇਕਿਨ ਕੌਣ ਇਹ ਕਰਵਾਏਗਾ? ਗੁਰੂ ਵਿਚੋਲਾ ਬਣ ਕੇ। ਜਿਵੇਂ ਪਾਤਸ਼ਾਹ ਇੱਕ ਜਗ੍ਹਾ ਕਹਿੰਦੇ ਨੇ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵੇਚਾਈ। ਇਹ ਵਿਚੋਲੇ ਦੀ ਨਿਆਈ ਪਾਤਸ਼ਾਹ ਕਹਿੰਦੇ ਨੇ, ਮੈਂ ਆਪਣੇ ਆਪ ਨੂੰ ਵੇਚ ਦਵਾਂ, ਜੇ ਕੋਈ ਐਸਾ ਵਿਚੋਲਾ ਮਿਲ ਜਾਏ ਉਹ ਮੈਨੂੰ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਮਿਲਾਉਣ ਦੇ ਰਾਹ ਦੇ ਉੱਤੇ ਪਾ ਦੇਵੇ ਜਾਂ ਮਿਲਾ ਦੇਵੇ।
ਮੁੰਦ ਇਆਣੀ ਮਨਮੁਖੀ ਫਿਰ ਆਵਣ ਜਾਣਾ ਅੰਗ। ਹੁਣ ਪਾਤਸ਼ਾਹ ਦੂਸਰੇ ਪੱਖ ਦੀ ਗੱਲ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ ਜਿਹੜੀ ਅਣਜਾਣ ਜੀਵ ਆਤਮਾ ਹੈ ਉਹ ਮਾਇਕ ਪਦਾਰਥਾਂ ਵਿੱਚ, ਮਟੀਰੀਅਲਿਜ਼ਮ ਵਿੱਚ ਲੱਗੀ ਹੋਈ ਹੈ ਔਰ ਇਸੇ ਦੇ ਵਿੱਚ ਆਪਣੇ ਆਪ ਨੂੰ ਉਸਨੇ ਖੱਚਤ ਕੀਤਾ ਹੋਇਆ ਹੈ ਔਰ ਉਸ ਦਾ ਕੋਈ ਟਿਕਾਣਾ ਨਹੀਂ ਹੋਏਗਾ, ਅੰਤਤः ਉਹਨੂੰ ਆਉਂਦੇ ਜਾਂਦੇ ਰਹਿਣਾ ਪੈਣਾ। ਇਸ ਸੰਸਾਰ ਤੋਂ ਮੁਕਤ ਨਹੀਂ ਹੋ ਸਕਦੀ, ਉਹਦਾ ਆਉਣ ਜਾਣ ਬਣਿਆ ਰਹਿਣਾ ਔਰ ਉਹ ਆਉਣ ਜਾਣ ਤੋਂ ਨਿਜਾਤ ਨਹੀਂ ਪਾ ਸਕਦੀ ਜਦੋਂ ਤੱਕ ਉਹ ਜੀਵ ਆਤਮਾ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਨਾਲ ਨਹੀਂ ਲੱਗਦੀ। ਹਰ ਪ੍ਰਭ ਚਿੱਤ ਨ ਆਇਓ ਮਨ ਦੂਜਾ ਭਾਉ ਸਹਿਲੰਗ। ਹੁਣ ਉਸ ਅਣਜਾਣ ਜੀਵ ਆਤਮਾ ਨੂੰ ਪਰਮੇਸ਼ਰ ਦਾ ਨਾਮ, ਪਰਮੇਸ਼ਰ ਦਾ ਚੇਤਾ ਨਹੀਂ ਆਇਆ, ਉਸ ਨੂੰ ਉਸ ਦੀ ਯਾਦ ਨਹੀਂ ਬਣੀ, ਉਸ ਨੂੰ ਉਸ ਦੀ ਯਾਦ ਦੇ ਵਿੱਚ ਆਨੰਦ ਨਹੀਂ ਆਇਆ, ਮਨ ਨਹੀਂ ਲੱਗਿਆ, ਉਸ ਦਾ ਮਨ ਉਸ ਦੀ ਯਾਦ ਦੇ ਵਿੱਚ ਨਹੀਂ ਭਿੱਜਿਆ, ਨਾਮ ਦੇ ਰੰਗ ਦੇ ਵਿੱਚ ਨਹੀਂ ਰੰਗਿਆ ਗਿਆ। ਤਾਂ ਫਿਰ ਕੀ ਹੋਇਆ? ਮਨ ਦੂਜਾ ਭਉ ਸਹਿਲਾਈ। ਹੁਣ ਇਹ ਮਨ ਨੇ ਕੋਈ ਨਾ ਕੋਈ ਤਾਂ ਰੰਗ ਚੜਾਉਣਾ ਹੈ ਆਪਣੇ ਆਪ, ਤਾਂ ਉਸ ਨੇ ਜਦੋਂ ਉਸ ਨੂੰ ਇਸ ਜੀਵ ਆਤਮਾ ਨੇ ਨਾਮ ਦਾ ਰੰਗ ਨਾ ਚੜਾਇਆ ਤਾਂ ਉਸ ਦੇ ਉੱਤੇ ਮਾਇਕ ਪਦਾਰਥਾਂ ਦਾ ਰੰਗ ਚੜ ਗਿਆ, ਉਸ ਦੇ ਉੱਤੇ ਸੰਸਾਰਿਕ ਰੰਗਾਂ ਦਾ ਰੰਗ ਚੜ ਗਿਆ, ਉਸ ਦੇ ਉੱਤੇ ਇਹ ਜੋ ਪਦਾਰਥ ਨੂੰ ਇਕੱਤਰ ਕਰਨ ਦੀ ਹੋੜ ਹੈ ਉਸ ਦਾ ਰੰਗ ਚੜ ਗਿਆ ਔਰ ਪਰਮੇਸ਼ਰ ਦਾ ਨਾਮ ਦਾ ਰੰਗ ਤੋਂ ਦੂਰ ਹੋ ਗਈ ਉਹ ਜੀਵ ਇਸਤਰੀ। ਮਹਾਰਾਜ ਅੱਗੇ ਕਹਿੰਦੇ ਨੇ, ਹਮ ਮੈਲ ਭਰੇ ਦੋ ਚਾਰੀਆ ਹਰ ਰਾਖੋ ਹੋ ਅੰਗੀ ਅੰਗ। ਹੁਣ ਅਰਦਾਸ ਦੀ ਵਾਰੀ ਆ ਗਈ। ਆਪਾਂ ਨੇ ਹੁਣ ਇਹ ਅਰਦਾਸ ਦੀ ਮਹੱਤਤਾ ਸੁਣੀ ਹੈ ਨਾ ਭਾਈ ਸਾਹਿਬ ਪਾਸੋਂ। ਮਹਾਰਾਜ ਕਹਿੰਦੇ ਨੇ ਮੈਂ ਇਸ ਤਰੀਕੇ ਦੇ ਨਾਲ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਆਪ ਪਰਮੇਸ਼ਰ ਨੇ, ਹਰ ਨੇ, ਲੇਕਿਨ ਉਹ ਸਾਨੂੰ ਸਮਝਾਉਣ ਹਿੱਤ ਸਾਡੇ ਵਿਚਕਾਰ ਸਾਡੀ ਅਵਸਥਾ ਵਿਵਸਥਾ ਦੇ ਵਿੱਚ ਰਹਿ ਕੇ ਆਪਣੇ ਆਪ ਤੇ ਸਾਰੀ ਗੱਲ ਲੈ ਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਉਹ ਮਹਾਰਾਜ ਕਹਿੰਦੇ ਨੇ ਕਿ ਹੇ ਮਨੁੱਖਾ, ਤੂੰ ਇਹ ਅਰਦਾਸ ਕਰ ਕਿ ਮੈਂ ਮੈਲ ਦਾ ਭਰਿਆ ਹੋਇਆ। ਕਿਹੜੀ ਮੈਲ? ਮਾਇਕ ਪਦਾਰਥਾਂ ਦੀ ਮੈਲ, ਸੰਸਾਰਿਕ ਪਦਾਰਥਾਂ ਦੀ ਖਿੱਚ, ਵਿਕਾਰਾਂ ਦੀ ਖਿੱਚ, ਇਸ ਦੇ ਵਿੱਚ ਮੈਂ ਭਿੱਜਿਆ ਹੋਇਆ, ਗਲਤਾਨ ਹੋਇਆ ਹੋਇਆ ਔਰ ਦੂਜੇ ਭਾਉ ਦੇ ਵਿੱਚ ਮੈਂ ਗਲਤਾਨ ਆ, ਜਦ ਕਿ ਮੈਨੂੰ ਨਾਮ ਦੇ ਵੱਲ ਹੋਣਾ ਚਾਹੀਦਾ ਸੀ। ਮੇਰੀ ਹੁਣ ਤੂੰ ਰੱਖਿਆ ਕਰ।
ਰਾਖੋ ਅੰਗੀ ਅੰਗ, ਕਿਵੇਂ? ਆਪਣੇ ਅੰਗ ਸੰਗ ਲਗਾ ਕੇ, ਆਪਣੀ ਛਤਰ ਛਾਇਆ ਹੇਠ, ਆਪਣੀ ਰੱਖਿਆ ਦੇ ਕਵਚ ਦੇ ਅਧੀਨ ਸੱਚਾ ਪਾਤਸ਼ਾਹ ਤੂੰ ਮੇਰੀ ਰੱਖਿਆ ਕਰ ਲੈ। ਇਹ ਪਾਤਸ਼ਾਹ ਅਰਦਾਸ ਕਰ ਕਰਨੀ ਸਾਨੂੰ ਸਿਖਾਉਂਦੇ ਨੇ ਕਿ ਇਸ ਤਰੀਕੇ ਦੇ ਨਾਲ ਤੂੰ ਅਰਦਾਸ ਕਰ। ਗੁਰ ਅੰਮ੍ਰਿਤ ਸਰ ਨਵਲਾਇਆ ਸਭ ਲਾਥੇ ਕਿਲਵਿਖ ਭੰਗ। ਜੇ ਤੂੰ ਇਸ ਤਰੀਕੇ ਦੇ ਨਾਲ ਅਰਦਾਸ ਕਰੇਂਗਾ, ਢਹਿ ਕੇ ਅਰਦਾਸ ਕਰੇਂਗਾ, ਆਪਣੀ ਗਲਤੀ ਮੰਨ ਕੇ ਅਰਦਾਸ ਕਰੇਂਗਾ, ਆਪਣੀ ਵਿਵਸਥਾ ਜੋ ਗਲਤਾਨ ਹੋਈ ਹੋਈ ਹੈ ਉਸ ਨੂੰ ਮਹਾਰਾਜ ਅੱਗੇ ਖੋਲ ਕੇ ਰੱਖੇਗਾ ਔਰ ਅਹਿਸਾਸ ਕਰੇਗਾ ਕਿ ਹਾਂ ਮੈਂ ਇਸ ਵਕਤ ਮੈਲ ਦੇ ਵਿੱਚ ਗਲਤਾਨ ਹੋਇਆ ਹੋਇਆ, ਚਿੱਕੜ ਦੇ ਵਿੱਚ ਡੁੱਬਿਆ ਹੋਇਆ, ਤਾਂ ਮਹਾਰਾਜ ਕਿਰਪਾ ਕਰਨਗੇ। ਕਿਹੜੀ ਕਿਰਪਾ? ਗੁਰ ਅੰਮ੍ਰਿਤ ਸਰ ਨਵਲਾਇਆ। ਪਾਤਸ਼ਾਹ ਕਹਿੰਦੇ ਉਸ ਪਰਮੇਸ਼ਰ ਅਕਾਲ ਪੁਰਖ ਨੇ ਤੈਨੂੰ ਗੁਰੂ ਦੇ ਸਦਕਾ, ਗੁਰੂ ਦੇ ਰਾਹੀਂ ਅੰਮ੍ਰਿਤ ਸਰੋਵਰ, ਕਿਹੜਾ ਅੰਮ੍ਰਿਤ ਸਰੋਵਰ? ਹਰੀ ਨਾਮ ਦਾ ਅੰਮ੍ਰਿਤ ਸਰੋਵਰ ਦੇ ਵਿੱਚ ਤੈਨੂੰ ਇਸ਼ਨਾਨ ਕਰਵਾ ਦੇਣਾ। ਹਰ ਅੰਮ੍ਰਿਤ ਸਰ ਨਵਲਾਇਆ, ਅੰਮ੍ਰਿਤ ਹਰ ਕਾ ਨਾਮ ਹੈ, ਉਸ ਨਾਮ ਦੇ ਵਿੱਚ ਤੈਨੂੰ ਪਾਤਸ਼ਾਹ ਨੇ ਡੁਬਕੀਆਂ ਲਗਵਾ ਦੇਣੀਆਂ, ਤੈਨੂੰ ਗੋਤੇ ਲਗਵਾ ਦੇਣੇ ਨੇ। ਸਭ ਲਾਥੇ ਕਿਲਵਿਖ ਭੰਗ, ਜਿਤਨੇ ਵੀ ਤੇਰੇ ਵਿਕਾਰ ਨੇ, ਜਿਤਨੇ ਵੀ ਤੇਰੇ ਜ਼ਹਿਰ ਦੇ ਭਰੇ ਹੋਏ ਤੇਰੇ ਪਿਆਲੇ ਨੇ, ਜਿਤਨਾ ਵੀ ਤੂੰ ਗਲਤਾਨ ਚਿੱਕੜ ਵਿੱਚ ਹੋਇਆ ਹੋਇਆ ਹੈ, ਉਹ ਸਾਰੇ ਦੇ ਸਾਰੇ ਤੇਰੇ ਲਹਿ ਜਾਣਗੇ। ਤੂੰ ਸਵੱਛ ਸਾਫ਼ ਸ਼ੁੱਧ ਹੋ ਜਾਏਗਾ, ਤੂੰ ਸਾਧ ਦੀ ਅਵਸਥਾ ਵਿਵਸਥਾ ਵਿੱਚ ਪਹੁੰਚ ਜਾਏਗਾ। ਹਰ ਦੀਨਾ ਦੀਨ ਦਿਆਲ ਪ੍ਰਭ ਸਤ ਸੰਗਤ ਮੇਲੋ ਸੰਗ। ਹੁਣ ਪਾਤਸ਼ਾਹ ਇੱਕ ਹੋਰ ਅਰਦਾਸ ਕਰਦੇ ਨੇ। ਪਾਤਸ਼ਾਹ ਕਹਿੰਦੇ, ਹੇ ਗਰੀਬਾਂ ਦੇ ਉੱਤੇ ਦਇਆ ਕਰਨਹਾਰ ਪਰਮਾਤਮਾ ਅਕਾਲ ਪੁਰਖ, ਤੂੰ ਇੱਕ ਕਿਰਪਾ ਕਰ, ਮੈਨੂੰ ਨਾ ਸਤ ਸੰਗਤ ਦਾ ਮੇਲ ਮਿਲਾ ਦੇ। ਸਾਡੇ ਲਈ ਤਾਕੀਦ ਕਰਦੇ ਨੇ, ਅਸੀਂ ਅਰਦਾਸ ਕਰਨੀ ਹੈ, ਅਸੀਂ ਇਹ ਮੰਗ ਮੰਗਣੀ ਹੈ ਕਿ ਸਾਨੂੰ ਸੱਚਿਆਂ ਦੀ ਸੰਗਤ, ਸਾਨੂੰ ਉਹਨਾਂ ਸੰਤ ਜਨਾਂ ਦੀ ਸੰਗਤ, ਸਾਨੂੰ ਉਹ ਸਾਧੂ ਜਨਾਂ ਦੀ ਸੰਗਤ ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਦੇ ਲੜ ਲੱਗ ਕੇ, ਪਰਮੇਸ਼ਰ ਅਕਾਲ ਪੁਰਖ ਦੇ ਚਰਨੀ ਲੱਗ ਕੇ ਆਪਣੇ ਆਪ ਨੂੰ ਸੁਧਾਰ ਲਿਆ, ਆਪਣੇ ਆਪ ਨੂੰ ਸੋਧ ਕਰ ਲਿਆ, ਸਵੱਛ ਕਰ ਲਿਆ, ਉਹਨਾਂ ਦੀ ਸੰਗਤ ਦੇ ਵਿੱਚ ਮੈਨੂੰ ਲੈ ਜਾ, ਉਹਨਾਂ ਦੀ ਰੰਗਤ ਦੇ ਵਿੱਚ ਮੈਂ ਰੰਗ ਜਾਵਾਂ ਤਾਂ ਕਿ ਔਰ ਨਾਲ ਉਹਨਾਂ ਦਾ ਜੋ ਪ੍ਰਭਾਵ ਦਾ ਖੇਤਰ ਹੈ, ਜੋ ਉਹਨਾਂ ਦਾ ਔਰਾ ਹੈ, ਜੋ ਉਹਨਾਂ ਦਾ ਵਾਤਾਵਰਨ ਹੈ, ਉਹ ਮੇਰੇ ਤੇ ਵੀ ਪ੍ਰਭਾਵਿਤ ਹੋਵੇ, ਮੈਨੂੰ ਵੀ ਉਸ ਦਾ ਅਸਰ ਕਬੂਲ ਹੋਵੇ। ਮਿਲਤ ਸੰਗਤ ਹਰ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ। ਪਾਤਸ਼ਾਹ ਕਹਿੰਦੇ ਅਜਿਹੀ ਸੰਗਤ ਦੇ ਵਿੱਚ ਰਹਿ ਕੇ ਨਾ ਮੈਨੂੰ ਅਸਲ ਰੰਗ ਚੜ੍ਹੇਗਾ। ਮਿਲ ਸੰਗਤ ਹਰ ਰੰਗ ਪਾਇਆ। ਉਹ ਅਸਲ ਰੰਗ ਕਿਹੜਾ ਹੈ? ਹਰੀ ਦਾ ਰੰਗ, ਪਰਮੇਸ਼ਰ ਦਾ ਰੰਗ, ਪਰਮੇਸ਼ਰ ਦੀ ਬਾਣੀ ਦਾ ਰੰਗ, ਅਕਾਲ ਪੁਰਖ ਦੇ ਨਾਮ ਦਾ ਰੰਗ। ਕਹਿੰਦੇ ਉਦੋਂ ਮੇਰੇ ਉੱਤੇ ਫਿਰ ਤਾਂ ਇਹ ਰੰਗ ਚੜ੍ਹ ਸਕੇਗਾ ਜਦੋਂ ਮੈਂ ਸੰਤ ਜਨਾਂ ਦੀ ਸੰਗਤ, ਸਤ ਸੰਗਤ, ਸੱਚੀ ਸੰਗਤ, ਸਾਧੂਆਂ ਦੀ ਸੰਗਤ ਵਿੱਚ ਪਹੁੰਚਾਂਗਾ ਜਾਂ ਜਾਵਾਂਗਾ। ਤੇ ਨਾਲ ਕੀ ਹੋਏਗਾ ਮੇਰਾ? ਮਹਾਰਾਜ ਕਹਿੰਦੇ ਜਿਹੜਾ ਮਨ ਹੈ ਨਾ ਔਰ ਤਨ ਹੈ, ਇਹ ਦੋਨੋਂ ਹੀ ਉਸ ਰੰਗ ਦੇ ਵਿੱਚ ਰੰਗੇ ਜਾਣਗੇ। ਮਨ ਸਭ ਤੋਂ ਪਹਿਲੋਂ, ਫੇਰ ਤਨ। ਹਰ ਮੰਦਰ ਹਰ ਸਾਜਿਆ, ਪਰਮੇਸ਼ਰ ਅਕਾਲ ਪੁਰਖ ਨੇ ਇਹ ਸਰੀਰ ਵੀ ਇੱਕ ਹਰਮੰਦਰ ਹੈ, ਲੇਕਿਨ ਅਸੀਂ ਇਸ ਨੂੰ ਪਰਮੇਸ਼ਰ ਦਾ ਮੰਦਰ, ਜਿੱਥੇ ਪਰਮੇਸ਼ਰ ਹੈ, ਘਟ ਘਟ ਮੇ ਹਰ ਜੀ ਵਸੇ, ਪਰਮੇਸ਼ਰ ਹਰ ਜਗ੍ਹਾ ਵਿਰਾਜਮਾਨ ਹੈ ਨਾ, ਸੋ ਸਾਡੇ ਸਰੀਰਾਂ ਦੇ ਵਿੱਚ ਵੀ ਪਰਮੇਸ਼ਰ ਹੈ। ਜੇ ਉਹ ਪਰਮੇਸ਼ਰ ਇੱਥੇ ਹੈ ਤਾਂ ਆਪਾਂ ਇਸ ਮੰਦਰ ਨੂੰ ਉਸ ਦੇ ਰਹਿਣ ਲਈ ਵਧੀਆ ਬਣਾ ਲਈਏ ਤਾਂ ਕਿ ਉਹ ਪ੍ਰਗਟ ਹੋ ਜਾਵੇ। ਔਰ ਇਹ ਬਣ ਤਾਂ ਸਕਦਾ ਵਧੀਆ, ਚੰਗਾ, ਸੋਹਣਾ, ਸੁਚੱਜਾ, ਜਦੋਂ ਸਾਡਾ ਮਨ ਸਾਫ਼ ਹੋ ਜਾਏਗਾ, ਜਦੋਂ ਸਾਡਾ ਮਨ ਟਿਕਾਊ ਦੇ ਵਿੱਚ ਆ ਜਾਏਗਾ। ਔਰ ਮਨ ਸਾਫ਼ ਅਤੇ ਟਿਕਾਊ ਦੇ ਵਿੱਚ ਕਦੋਂ ਆਏਗਾ, ਮਨ ਕਦੋਂ ਸ਼ੁੱਧ ਹੋਏਗਾ? ਇਹ ਗੱਲ ਹਮੇਸ਼ਾ ਆਮ ਤੌਰ ਤੇ ਆਪਾਂ ਕਹਿੰਦੇ ਆ, ਮਨ ਸ਼ੁੱਧ ਕਰਕੇ ਗੁਰਦੁਆਰੇ ਜਾਈਏ। ਫਿਰ ਗੁਰਦੁਆਰੇ ਜਾਣ ਦਾ ਕੀ ਫਾਇਦਾ? ਗੁਰਦੁਆਰੇ ਮਨ ਸ਼ੁੱਧ ਕਰਨ ਹੀ ਆਉਣਾ ਹੈ ਆਪਾਂ ਨੇ। ਇਸ ਮਨ ਨੂੰ ਇਸ ਅਖੀਰਲੀ ਤੁਕ ਦੇ ਵਿੱਚ ਪਾਤਸ਼ਾਹ ਨੇ ਕਿਹਾ, ਮਿਲ ਸੰਗਤ ਹਰ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ। ਜਦੋਂ ਇਹ ਸੰਗਤ ਦੇ ਵਿੱਚ, ਸਤ ਸੰਗਤ ਦੇ ਵਿੱਚ, ਗੁਰੂ ਦੇ ਨਾਮ ਦੀ ਸੰਗਤ ਦੇ ਵਿੱਚ ਜਦੋਂ ਆਏਗਾ ਤਾਂ ਇਹਨੇ ਸ਼ੁੱਧ ਹੋਣਾ, ਤਾਂ ਇਹਨੇ ਸਵੱਛ ਹੋਣਾ, ਤਾਂ ਇਹਨੇ ਸਾਫ਼ ਹੋਣਾ, ਤਾਂ ਇਹਨੇ ਸੋਧਿਆ ਜਾਣਾ। ਜੇ ਪਹਿਲਾਂ ਹੀ ਸ਼ੁੱਧ ਹੈ ਫਿਰ ਫਿਰ ਤਾਂ ਲੋੜ ਹੀ ਨਹੀਂ ਹੋਣ ਦੀ, ਫਿਰ ਤਾਂ ਉਹ ਜਿੱਥੇ ਹੈ ਬੈਕੁੰਠ ਤਿਥਾਹੀ, ਜਿੱਥੇ ਜਾਏ ਬੈਕੁੰਠ ਤਿਥਾਹੀ। ਅਸੀਂ ਗੁਰਦੁਆਰੇ ਹੋਏ ਸੋਝੀ ਪਾਇਸੀ। ਇਹ ਸੋਝੀ ਪਰਮੇਸ਼ਰ ਅਕਾਲ ਪੁਰਖ ਤੋਂ ਲੈ ਕੇ ਆਪਣੇ ਭਾਂਡਿਆਂ ਵਿੱਚ ਪਵਾ ਕੇ ਆਪਾਂ ਨੇ ਇਹ ਮਨ ਨੂੰ ਸੋਧਣਾ ਇੱਥੇ ਗੁਰੂ ਘਰ ਵਿੱਚ ਆ ਕੇ। ਗੁਰੂ ਘਰ ਦੇ ਵਿੱਚ ਆ ਕੇ ਬਾਣੀ ਪੜ੍ਹ ਕੇ, ਬਾਣੀ ਦੇ ਨਾਲ ਨਹਿਲਾ ਕੇ ਇਸ ਨੂੰ ਸਵੱਛ ਕਰਨਾ, ਇਸ ਨੂੰ ਗੁਰੂ ਦੇ ਰੰਗ ਦੇ ਵਿੱਚ ਰੰਗਣਾ, ਤਾਂ ਇਸ ਦੀ ਸਪੀਡ ਘੱਟ ਹੋਏਗੀ, ਤਾਂ ਇਸ ਦੀ ਤੀਵਰਤਾ ਘਟੇਗੀ, ਤਾਂ ਇਹ ਟਿਕਾਊ ਵਿੱਚ ਆਏਗਾ, ਤਾਂ ਇਹ ਰੰਗ ਦੇ ਵਿੱਚ ਰੰਗਿਆ ਜਾਏਗਾ। ਔਰ ਜਦੋਂ ਇਹ ਨਾਮ ਰੰਗ ਦੇ ਵਿੱਚ ਰੰਗਿਆ ਗਿਆ, ਸਰੀਰ ਆਪੇ ਹੀ ਰੰਗ 'ਚ ਰੰਗਿਆ ਜਾਣਾ ਹੈ, ਸਰੀਰ ਦੇ ਉੱਤੇ ਆਪੇ ਹੀ ਪ੍ਰਭਾਵ ਨਜ਼ਰ ਆਉਣਾ ਹੈ, ਸਰੀਰ ਦੇ ਅੰਗ ਅੰਗ ਉੱਤੇ ਉਸ ਨਾਮ ਦਾ ਰੰਗ ਚੜ੍ਹਿਆ ਨਜ਼ਰ ਆਏਗਾ, ਉਹ ਮਜੀਠ ਰੰਗ ਚੜ੍ਹਿਆ ਨਜ਼ਰ ਆਏਗਾ। ਸੋ ਸਰਬ ਉੱਤਮ ਪਾਤਸ਼ਾਹ ਨੇ ਵੀ ਸੰਕੇਤ ਮਨ ਨੂੰ ਕੀਤਾ ਹੈ।
ਮੇਰੇ ਮਨ, ਪਾਤਸ਼ਾਹ ਨੇ ਸੰਬੋਧਨ ਕਰਕੇ ਉਸ ਨੂੰ ਕਿਹਾ, ਹਰੀ ਨਾਮ ਦੇ ਵਿੱਚ ਰੰਗ ਲੈ ਆਪਣੇ ਆਪ ਨੂੰ। ਆਪਾਂ ਵੀ ਇਹ ਅਰਦਾਸਾਂ ਕਰੀਏ ਕਿ ਪਾਤਸ਼ਾਹ, ਅਸੀਂ ਮਨੂਰ ਹਾਂ, ਅਸੀਂ ਵਿਕਾਰਾਂ ਵਿੱਚ ਉਲਝੇ ਹੋਏ ਹਾਂ, ਸਾਨੂੰ ਵੀ ਇਸ ਰੰਗ ਦੀ ਰੰਗਤ ਦੇ, ਤਾਂ ਜੋ ਸਾਡਾ ਇੱਥੇ ਆਇਆਂ ਦਾ ਸਫ਼ਰ ਹੈ ਜੋ ਉਹ ਸਫਲਾ ਹੋਵੇ ਔਰ ਅਸੀਂ ਵੀ ਤੇਰੀ ਗਲਵੱਕੜੀ ਹਾਸਲ ਕਰ ਸਕੀਏ, ਤੈਨੂੰ ਤੇਰੇ ਚਰਨਾਂ ਵਿੱਚ ਸਾਡਾ ਸਦੈਵ ਵਾਸ ਹੋ ਸਕੇ। ਦਿਓ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਆਪਾਂ ਇੱਕ ਦੂਜੇ ਨੂੰ ਅਸੀਸਾਂ ਦਈਏ ਕਿ ਆਪਣੇ ਇੱਕ ਦੂਜੇ ਦੇ ਮਨ ਹੈ ਜੋ ਪਰਮੇਸ਼ਰ ਰੰਗ ਵਿੱਚ ਰੰਗੇ ਜਾਣ ਔਰ ਅੰਤ ਤੈ ਪਰਮੇਸ਼ਰ ਦੇ ਨਾਲ ਮਿਲਾਪ ਹੋ ਸਕੇ ਜੀ। ਇਹ ਪਾਤਸ਼ਾਹ ਸਾਹਿਬਾਂ ਦਾ ਅੱਜ ਦਾ ਬਚਨ, ਅੱਜ ਦਾ ਮੁੱਖਵਾਕ ਸਾਡੇ ਲਈ ਤਾਕੀਦ। ਸੋ ਪਾਤਸ਼ਾਹ ਦੀ ਬਾਣੀ ਸਾਂਝਿਆਂ ਕਰਦਿਆਂ, ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਹੋਈਆਂ ਜੀ। ਅਣਜਾਣ, ਨਾ ਸਮਝ ਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰ ਦੇਣਾ। ਅੱਗੋਂ ਵਾਸਤੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਸੁੱਧ ਸਪਸ਼ਟ ਬਾਣੀ ਪੜ੍ਹਨ ਵਿਚਾਰਨ ਦਾ ਬਲ, ਉਦਮ, ਸਮਰੱਥਾ ਬਖਸ਼ਵਾਉਣਾ। ਖਿਮਾ ਦਾ ਜਾਚਕ ਹਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।